ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਸਾਰੇ ਜਾਣੇ ਤੁਸੀਂ ਠੀਕ ਹੋਵੋਗੇ? ਅਸੀਂ ਵਧੀਆ ਜੀ, ਠੀਕ ਠਾਕ। ਅੱਜ ਦੀ ਵੀਡੀਓ ਕਿਸ ਟੌਪਿਕ ਤੇ ਆ, ਸਾਰੇ ਭੈਣ ਭਰਾ ਜ਼ਰੂਰ ਵੇਖਿਓ ਜੀ। ਅੱਜ ਪਹਿਲਾਂ ਆਪਾਂ ਦਿਖਾਉਣੇ ਆ ਜੀ, ਅੱਜ ਬਣਾਉਣ ਲੱਗੇ ਆਲੂ ਉਬਾਲ ਕੇ ਸਬਜ਼ੀ। ਆਲੂਆਂ ਨੂੰ ਆਪਾਂ ਉਬਾਲ ਲਿਆ ਸੀ ਪਹਿਲਾਂ ਹੀ। ਠੰਡੇ ਪਾਣੀ 'ਚ। ਠੰਡੇ ਪਾਣੀ ਤੋਂ ਬਾਅਦ ਪਾਣੀ ਥੋੜਾ ਗਰਮ। ਹਾਂਜੀ, ਵੀਡੀਓ ਰੁਕ ਗਈ ਸੀ ਚੱਲਦੀ ਚੱਲਦੀ। ਸਾਰੇ ਭੈਣ ਭਰਾਵਾਂ ਨੂੰ ਮੈਂ ਦੱਸਦੀ ਹਾਂ ਕਿ ਆਪਣਾ ਨਾ ਫੋਨ ਥੋੜਾ ਜਿਹਾ ਚੇਂਜ ਕਰਨ ਵਾਲਾ ਵਾ, ਥੋੜਾ ਜਿਹਾ ਇਹ ਖਰਾਬ ਹੀ ਚੱਲਦਾ ਵਾ, ਇਸ ਕਰਕੇ ਕਿ ਮੁਸ਼ਕਲ ਬਹੁਤ ਜ਼ਿਆਦਾ ਆਉਂਦੀ ਆ ਬਲੌਗ ਪਾਉਣ 'ਚ, ਦਿੱਕਤ ਇਹੀ ਆਉਂਦੀ ਆ, ਬਲੌਗ ਜਿਹੜੇ ਰੋਜ਼ ਦੇ ਰੋਜ਼ ਆ ਨਹੀਂ ਰਹੇ, ਇਸੇ ਕਰਕੇ ਹੋ ਜਾਂਦਾ, ਫੋਨ ਨਹੀਂ ਸਹੀ ਚੱਲ ਰਿਹਾ ਕਰਕੇ। ਅੱਜ ਦਾ ਜੀ ਵੀਡੀਓ ਦਾ ਟੌਪਿਕ ਇਹੀ ਆ ਕਿ ਬਲਜੀਤ ਭੈਣ ਜੋ ਹੈਗੀ ਗੁਰਦਾਸਪੁਰ ਤੋਂ, ਉਹਨਾਂ ਦੇ ਨਾ ਬੇਟੇ ਦਾ ਬਹੁਤ ਜ਼ਿਆਦਾ, ਉਹਨਾਂ ਦਾ ਬੇਟਾ ਬਿਮਾਰ ਆ, ਆਕਸੀਜਨ ਦੀ ਪ੍ਰੋਬਲਮ ਸੀਗੀ, ਥੋੜ੍ਹੀ ਜਿਹੀ ਕੋਈ ਕਮੀ ਸੀਗੀ, ਤੇ ਉਹ ਵਿਚਾਰੇ ਇੰਨੀ ਮਜਬੂਰੀ 'ਚ ਬਲੌਗ ਵੀ ਚਲੋ ਪੈਂਦਾ ਨਹੀਂ ਹੈਗਾ ਉਹਨਾਂ ਤੋਂ, ਲਾਈਵ ਨਹੀਂ ਆਉਂਦੇ ਕੁਝ ਦਿਨਾਂ ਤੋਂ। ਅੱਜ ਥੋੜ੍ਹਾ ਜਿਹਾ ਲਾਇਆ ਸੀ ਵਿਚਾਰਿਆਂ ਨੇ, ਪਰ ਵਿੱਚ ਹੀ ਲਾਈਵ ਕੱਟਿਆ ਗਿਆ, ਫਿਰ ਉੱਧਰ ਧਿਆਨ ਬੱਚੇ 'ਚ ਰਹਿੰਦਾ, ਵਿਚਾਰੇ ਬਹੁਤ ਔਖਾ ਹੋ ਜਾਂਦਾ ਵਾ ਵੀਡੀਓ ਬਣਾ ਕੇ ਪਾਉਣੀ। ਪਲੀਜ਼ ਉਹ ਭੈਣ ਦੇ ਚੈਨਲ ਨੂੰ ਜ਼ਰੂਰ ਸਾਰੇ ਭੈਣ ਭਰਾ ਸਪੋਰਟ ਕਰਿਓ। ਜਿਹੜੇ ਭੈਣ ਭਰਾਵਾਂ ਨੇ ਨਹੀਂ ਸਬਸਕ੍ਰਾਈਬ ਕੀਤਾ, ਜ਼ਰੂਰ ਸਬਸਕ੍ਰਾਈਬ ਕਰ ਲਿਓ। ਬਹੁਤ ਸੋਹਣੇ ਬਲੌਗ ਹੁੰਦੇ ਆ, ਬਹੁਤ ਸੋਹਣੇ ਉਹਨਾਂ ਦੀਆਂ ਵੀਡੀਓ ਹੁੰਦੀਆਂ ਵਾ, ਲਾਈਵ ਕਰਦੇ ਆ, ਲਾਈਵ ਆਉਂਦੇ ਆ ਆਨਲਾਈਨ, ਗੱਲਾਂ ਬਾਤਾਂ ਸਿੱਧੀਆਂ ਲਾਈਵ ਤੇ ਵੀ ਕਰਦੇ ਆ, ਭੈਣ ਭਰਾਵਾਂ ਦੇ ਸਵਾਲਾਂ ਦੇ ਜਵਾਬ।
ਤੁਸੀਂ ਉਹ ਚੈਨਲ ਨੂੰ ਜ਼ਰੂਰ ਸਾਥ ਦਿਓ, ਆਪਾਂ ਮੈਂਸ਼ਨ ਕਰਾਂਗੇ ਨਾਲ ਆਈਡੀ ਉਹਨਾਂ ਦੀ ਤੇ ਨਾਲ ਪੇਜ ਫੋਲੋ ਕਰਾਂਗੇ ਉਹਨਾਂ ਦਾ ਨਾਲ। ਜ਼ਰੂਰ ਸਾਰੇ ਭੈਣ ਭਰਾ ਫੋਲੋ ਕਰਿਓ, ਜ਼ਰੂਰ ਸਾਥ ਦਿਓ। ਦੇਖਿਓ ਵਿਚਾਰੇ ਕਿੰਨੇ ਵਧੀਆ ਨੇ, ਦੋਨੋਂ ਮਾਂ ਪੁੱਤ ਦੀ ਜੋੜੀ ਚੈਨਲ ਆ ਉਹਨਾਂ ਦਾ। ਕਿੰਨੀ ਮਿਹਨਤ ਨਾਲ ਵੀ ਵੀਡੀਓ ਪਾਉਣੀਆਂ ਪੈਂਦੀਆਂ, ਮਜਬੂਰੀ ਕਰਕੇ ਬਹੁਤ ਔਖਾ ਹੋ ਜਾਂਦਾ ਵਾ। ਬੇਟਾ ਵੀ ਬਿਮਾਰ ਆ ਥੋੜ੍ਹੇ ਜਿਹੇ ਦਿਨਾਂ ਤੋਂ। ਸਾਰੇ ਭੈਣ ਭਰਾ ਜ਼ਰੂਰ ਸਾਥ ਦਿਓ ਜੀ। ਅੱਜ ਵੀ ਆਪਣੀ ਵੀ ਸਾਈਕਲ ਹੀ ਹੋ ਗਈ ਸੀ ਖਰਾਬ, ਲੈ ਕੇ ਗਏ ਆ ਇਹ ਤੁਹਾਡੇ ਵੀਰ ਜੀ ਲੈ ਕੇ ਗਏ ਨੇ ਬਾਘੇ ਪੁਰਾਣੇ, ਸਾਈਕਲ ਹੀ ਖਰਾਬ ਹੋ ਗਈ ਸੀਗੀ, ਇਸ ਕਰਕੇ ਉਹ ਬਲੌਗ 'ਚ ਨਹੀਂ ਆ ਸਕਦੇ ਅੱਜ। ਉਹ ਗੱਡੀ ਆਪਣੀ ਖੋਲ੍ਹ ਕੇ ਟਾਇਰ ਲੈ ਕੇ ਗਏ ਆ ਨਾਲ ਬਾਘੇ ਪੁਰਾਣੇ ਸ਼ਹਿਰ, ਤੇ ਬਣ ਜੂਗੀ ਫਿਰ ਫਿਰ ਐਂ ਔਖਾ ਹੋ ਜਾਂਦਾ ਬਾਹਰ ਅੰਦਰ ਜਾਣਾ, ਤੇਲ ਵੀ ਮਹਿੰਗੇ ਆ। ਕਿੱਥੇ ਉਹ ਸਾਈਕਲੀ ਤੇ ਛੋਟੀ ਮੋਟੀ ਕੋਈ ਵੀ ਘਰ ਦੀ ਕੋਈ ਚੀਜ਼ ਲਿਆਉਣੀ, ਬਾਹਰ ਅੰਦਰ ਜਾਣਾ, ਸੌ ਲੋੜ ਪੈ ਜਾਂਦੀ ਆ। ਚਲੋ ਉਹ ਸਾਈਕਲੀ ਦਾ ਬਹੁਤ ਸਾਥ ਆ, ਉਹਦੇ 'ਤੇ ਜਿੱਥੇ ਵੀ ਜਾਣਾ ਹੁੰਦਾ ਚਲੋ ਉਹ 'ਤੇ ਚੱਲ ਚੱਲ ਜਾਈਦਾ। ਇਸ ਕਰਕੇ ਔਖਾ ਜਿਹਾ ਹੋ ਗਿਆ ਸੀਗਾ ਖਰਾਬ ਹੋਣੇ, ਇਸੇ ਕਰਕੇ ਬਾਹਰ ਦੇ ਵਲੋਗ ਵੀ ਨਹੀਂ ਬਣ ਰਹੇ ਸੀਗੇ। ਤੇ ਉਹ ਉਹਦੇ ਟਾਇਰ ਬਹੁਤ ਛੇਤੀ ਖਰਾਬ ਹੋ ਜਾਂਦੇ ਆ, ਨੇੜੇ ਨੇੜੇ ਜਾ ਸਕਦੀ ਆ, ਬਾਹਲੇ ਦੂਰ ਤਾਂ ਲੈ ਕੇ ਨਹੀਂ ਜਾਂਦੇ, ਜੇ ਲੈ ਕੇ ਵੀ ਜਾਈਦਾ ਫਿਰ ਉਹਦੇ ਟਾਇਰ ਖਰਾਬ ਹੋ ਜਾਂਦੇ ਆ। ਹੁਣ ਅੱਜ ਟਾਇਰ ਪਵਾਉਣ ਗਏ ਆ, ਦੇਖੋ ਵਧੀਆ ਚੱਲੇ। ਚਲੋ ਬਹੁਤ ਵਾਰ ਪਵਾ ਲਏ ਵੈਸੇ, ਟੂਪਾਂ ਤਾਂ ਕਈ ਵਾਰ ਬਦਲ ਲਈਆਂ, ਥੋੜ੍ਹੇ ਦਿਨ ਹੀ ਚੱਲਦੀ ਆ, ਖਰਾਬ ਹੀ ਰਹਿੰਦੀਆਂ ਜ਼ਿਆਦਾ। ਮੈਂ ਤਾਂ ਆਪਣੀ ਸਾਈਕਲ ਬਹੁਤ ਜ਼ਿਆਦਾ ਘੱਟ ਚਲਾਉਣੀ ਆ, ਕਦੇ ਹੀ ਚਲਾਉਣੀ ਆ ਵੈਸੇ, ਬਾਹਰ ਤਾਂ ਨਹੀਂ ਮੈਂ ਚਲਾ ਕੇ ਦੇਖੀ, ਘਰ ਘਰ 'ਚ ਹੀ ਚਲਾਉਣੀ ਹੁੰਦੀ ਆ। ਲੈ ਕੇ ਚੱਲਿਆ ਕਰਾਂਗੇ ਬਾਹਰ ਵੀ, ਚਲੋ ਵਧੀਆ ਵਧੀਆ ਬਣ ਜੇ, ਠੀਕ ਹੋ ਜਾਵੇ। ਜਿਵੇਂ ਗੁਰਦੁਆਰਾ ਸਾਹਿਬ ਜਾਣਾ ਸੌਖਾ ਹੋ ਜਾਂਦਾ ਵਾ। ਜਦੋਂ ਉਸ ਭੈਣ ਦਾ ਬਲੌਗ ਦੇਖੋਗੇ ਆਪਣੇ ਆਪ ਹੀ ਸਾਰੇ ਭੈਣ ਭਰਾਵਾਂ ਨੂੰ ਪਤਾ ਲੱਗ ਜਾਣਾ ਕਿੰਨੀ ਕੁ ਜ਼ਰੂਰਤ ਹੈ ਵਿਚਾਰਿਆਂ ਨੂੰ ਹੈਲਪ ਦੀ। ਜ਼ਰੂਰ ਸਾਰੇ ਜਾਣੇ ਬਸ ਇੰਨੀ ਕੁ ਹੈਲਪ ਕਰੀ ਚੱਲੋ ਸਾਰੇ ਭੈਣ ਭਰਾ, ਆਪਣੇ ਚੈਨਲ ਨੂੰ ਵੀ ਤੇ ਉਹ ਭੈਣ ਦੇ ਚੈਨਲ ਨੂੰ ਵੀ ਕਰ ਦਿਓ ਸਾਰੇ ਜਾਣੇ ਸਪੋਰਟ। ਚਲੋ ਵੀਡੀਓ ਭਲਾ ਨਹੀਂ ਦੇਖੀ ਜਾਂਦੀ, ਟਾਈਮ ਨਹੀਂ ਹੈਗਾ, ਪੂਰੀ ਵੀਡੀਓ ਜ਼ਰੂਰ ਚਲਾ ਕੇ ਰੱਖ ਦਿਆ ਕਰੋ ਸਾਰੇ ਭੈਣ ਭਰਾ। ਇੰਨੇ ਨਹੀਂ ਸਾਥ ਤੁਹਾਡਾ ਬਹੁਤ ਵੱਡਾ ਸਾਥ ਆ। ਚਲੋ ਪੂਰੀ ਵੀਡੀਓ ਚੱਲ ਜੇ, ਉਹਦੇ 'ਚ ਹੀ ਆਪਾਂ ਨੂੰ ਥੋੜ੍ਹਾ ਘਣਾ ਫਾਇਦਾ ਹੋ ਜਾਂਦਾ। ਸਾਰੇ ਭੈਣ ਭਰਾ ਜ਼ਰੂਰ ਸਮਝਿਓ ਇਸ ਗੱਲ ਨੂੰ।
ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਵੇਂ ਉਮੀਦ ਕਰਦੇ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਸੋ ਮੇਰਾ ਨਾਮ ਬਲਜੀਤ ਕੌਰ ਆ ਤੇ ਸਾਡੇ ਚੈਨਲ ਦਾ ਨਾਮ ਮਾਂ ਪੁੱਤ ਦੀ ਜੋੜੀ ਆ ਜੀ। ਤੇ ਸਾਰੇ ਜਾਣੇ ਸਾਡੇ ਚੈਨਲ ਨੂੰ ਜ਼ਰੂਰ ਸਪੋਰਟ ਕਰ। ਸਾਡੀ ਕੋਈ ਮਜਬੂਰੀ ਆ ਕਿਉਂਕਿ ਸਾਡਾ ਬੇਟਾ ਠੀਕ ਨਹੀਂ ਹੈਗਾ, ਇਸ ਕਰਕੇ ਕੁਝ ਦਿਨਾਂ ਤੋਂ ਮੈਂ ਲਾਈਵ ਨਹੀਂ ਆ ਰਹੀ ਹਾਂ। ਸੋ ਸਾਰੇ ਜਾਣੇ ਸਾਡੇ ਚੈਨਲ ਨੂੰ ਜ਼ਰੂਰ ਸਪੋਰਟ ਕਰਿਓ। ਤੇ ਬਾਕੀ ਇੱਕ ਗੱਲ ਹੋਰ ਕਹਿਣਾ ਚਾਹਾਂਗੀ ਕਿ ਆਪਾਂ ਮੰਗਣਾ ਨਹੀਂ ਚਾਹੁੰਦੇ ਕਿਸੇ ਕੋਲੋਂ, ਕਿਉਂਕਿ ਜਦੋਂ ਇਹ ਚੀਜ਼ ਬੋਲਦੇ ਆ ਕਿ ਹੈ ਨਾ ਸਾਨੂੰ ਆਹ ਚੀਜ਼ ਦੀ ਲੋੜ ਆ, ਆਹ ਚੀਜ਼ ਦੀ ਲੋੜ ਆ, ਤੇ ਲੋਕ ਕਹਿ ਦਿੰਦੇ ਆ ਕਿ ਮੰਗਣ ਬੈਠ ਰਹੀਆਂ ਨੇ, ਹੈ ਨਾ, ਮੰਗਣ ਬੈਠੀਆਂ ਨੇ। ਤੇ ਸੋ ਮੈਂ ਇਹੀ ਚਾਹੁੰਦੀ ਹਾਂ ਕਿ ਤੁਸੀਂ ਸਾ ਸਪੋਰਟ ਕਰੋ ਸਾਡੇ ਚੈਨਲ ਨੂੰ ਤਾਂ ਕਿ ਸਾਨੂੰ ਮੰਗਣ ਦੀ, ਸਾਰੇ ਜਾਣੇ ਸਾਡੇ ਚੈਨਲ ਨੂੰ ਸਪੋਰਟ ਕਰਿਓ, ਕਿਉਂਕਿ ਆਪਾਂ ਕਿਰਤ ਕਰਕੇ ਖਾਣਾ ਚਾਹੁੰਦੇ ਹਾਂ ਜੀ, ਤੇ ਕਿਰਤ ਕਰਕੇ ਹੀ ਖਾਣਾ ਪਸੰਦ ਆ ਸਾਨੂੰ। ਤੇ ਹਾਂ, ਕੋਈ ਵੀਰ ਭੈਣ ਭਰਾ ਪ੍ਰੇਮ ਨਾਲ ਵੀ ਸਾਨੂੰ ਸਪੋਰਟ ਕਰਦੇ ਨੇ, ਤੇ ਇੱਦਾਂ ਦੀ ਕਦੀ ਨੌਬਤ ਆਈ ਨਹੀਂ ਆ ਕਿ ਹੈ ਨਾ ਕਿਸੇ ਕੋਲੋਂ ਮੰਗਣਾ ਪੈ ਜੇ। ਤੇ ਬਾਕੀ ਪਲੀਜ਼ ਸਾਰੇ ਜਾਣੇ ਸਾਡੇ ਚੈਨਲ ਨੂੰ ਸਪੋਰਟ ਕਰੋ, ਬਸ ਸਪੋਰਟ ਹੀ ਕਰ ਦਿਓ, ਹੋਰ ਕੁਛ ਨਹੀਂ ਚਾਹੀਦਾ ਸਾਨੂੰ। ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸ਼ੇਅਰ ਕਰ ਦਿਓ, ਸਪੋਰਟ ਕਰਿਓ। ਤੇ ਬਾਕੀ ਇੱਕ ਕਰਮਜੀਤ ਭੈਣ ਆ, ਤੇ ਉਹ ਵੀ ਬਹੁਤ ਚੰਗੇ ਨੇ, ਤੇ ਕਿਰਪਾ ਕਰਕੇ ਪਲੀਜ਼ ਉਹਨਾਂ ਨੂੰ ਜ਼ਿਆਦਾ ਵੱਧ ਤੋਂ ਵੱਧ ਸਪੋਰਟ ਕਰੋ ਭੈਣ ਹੁਣਾਂ ਨੂੰ, ਕਿਉਂਕਿ ਮੇਰਾ ਕੋਈ ਦੁੱਖ ਵੱਡਾ ਨਹੀਂ ਆ, ਪਰ ਉਹਨਾਂ ਦਾ ਸਭ ਤੋਂ ਵੱਡਾ ਦੁੱਖ ਨੇ। ਤੇ ਤੁਹਾਨੂੰ ਬਾਕੀ ਪਤਾ ਹੀ ਹੈ ਕਿ ਹੈਂਡੀਕੈਪ ਬੰਦਾ ਤੁਰ ਫਿਰ ਨਹੀਂ ਸਕਦਾ, ਹੈ ਨਾ, ਬਹੁਤ ਔਖਾ ਹੋ ਜਾਂਦਾ ਕੰਮ ਕਰਨਾ। ਤੇ ਸੋ ਪਲੀਜ਼ ਸਾਰੇ ਜਾਣੇ ਉਹਨਾਂ ਨੂੰ ਵੀ ਸਪੋਰਟ ਜ਼ਰੂਰ ਕਰਿਓ, ਸਾਰੇ ਜਾਣੇ ਉਹਨਾਂ ਦੀ ਹੈਲਪ ਕਰਿਆ ਕਰੋ, ਸੁਪਰ ਚੈਟ ਦੇ ਜ਼ਰੀਏ ਵੀ ਤੁਸੀਂ ਕਰ ਸਕਦੇ ਹੋ। ਤੇ ਬਾਕੀ ਮੈਂ ਆਪਣੀ ਆਈਡੀ ਇੱਧਰ ਮੈਂਸ਼ਨ ਕਰਦੇ ਲੱਗੀ ਹਾਂ, ਤੁਸੀਂ ਸਾਡੀ ਆਈਡੀ ਨੂੰ ਸਬਸਕ੍ਰਾਈਬ ਕਰ ਲਿਓ ਤੇ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡੀ ਵੀਡੀਓ ਕਿਵੇਂ ਦੀ ਆ। ਬਹੁਤ ਮਜਬੂਰ ਹੋ ਕੇ ਮੈਂ ਇਹ ਵੀਡੀਓ ਪਾਉਂਦੀ ਹਾਂ ਸ਼ੋਰਟ, ਦਿਲ ਤਾਂ ਨਹੀਂ ਕਰਦਾ ਪਰ ਮਜਬੂਰੀ ਆ, ਹੈ ਨਾ। ਆਪਾਂ ਚੈਨਲਾਂ 'ਤੇ ਬੈਠੇ ਆ ਕੋਈ ਮਜਬੂਰੀ ਕਰਕੇ, ਕੋਈ ਵੀ ਸ਼ੌਂਕ ਕਰਕੇ ਚੈਨਲਾਂ 'ਤੇ ਨਹੀਂ ਬੈਠਾ ਹੈਗਾ, ਹਰ ਇੱਕ ਦੀ ਮਜਬੂਰੀ ਹੁੰਦੀ ਆ। ਸਾਰੇ ਜਾਣੇ ਤੁਸੀਂ ਸਪੋਰਟ ਕਰਿਓ ਸਾਰੀਆਂ ਭੈਣਾਂ ਨੂੰ, ਚੈਨਲ ਨੂੰ, ਸਾਡੇ ਨੂੰ, ਕਰਮਜੀਤ ਭੈਣ ਨੂੰ, ਸਾਰਿਆਂ ਨੂੰ। ਤੇ ਸੋ ਬਸ ਇੰਨੀ ਕੁ ਵੀਡੀਓ ਮੈਂ ਬਣਾ ਸਕੂੰਗੀ ਕਿਉਂਕਿ ਅੱਜ ਦਿਲ ਵੀ ਨਹੀਂ ਸੀ ਕਰਨ ਡਿਆ, ਗੱਲ ਨਹੀਂ ਜੀ। ਸੋ ਮਿਲਦੇ ਆਪਾਂ ਹੈ ਨਾ ਫਿਰ ਤੁਹਾਨੂੰ ਦੁਬਾਰਾ। ਸਤਿ ਸ਼੍ਰੀ ਅਕਾਲ ਜੀ।